All to news channel ਦੇ ਵਿੱਚ ਤੁਹਾਡਾ ਸਵਾਗਤ। Karwa Chauth ਯੁਗਲ ਕੁੰਜ ਮੰਦਿਰ, ਹੈਮਿਲਟਨ, ਕੈਨੇਡਾ। ਭਾਰਤੀ ਨਹੀਂ ਭੁੱਲਦੇ ਆਪਣੀ ਸੰਸਕ੍ਰਿਤੀ, ਪਤੀ ਪਤਨੀ ਦੇ ਪਿਆਰ ਦਾ ਪ੍ਰਤੀਕ ਕਰਵਾਚੋਥ। ਏਅਰਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਕੈਨੇਡਾ ਦੇ ਵਿੱਚ ਬਹੁਤ ਸਾਰੇ ਪੰਜਾਬੀ ਵਸੇ ਹੋਏ ਹਨ ਤੇ ਉਹ ਆਪਣੇ ਤਿਉਹਾਰਾਂ ਨੂੰ ਬਹੁਤ ਹੀ ਚਾਵਾਂ ਨਾਲ ਮਨਾਉਂਦੇ ਹਨ। ਪਤੀ ਪਤਨੀ ਦੇ ਪਿਆਰ ਦਾ ਪ੍ਰਤੀਕ ਕਰਵਾਚੋਥ ਦਾ ਤਿਉਹਾਰ ਵੀ ਯੁਗਲ ਕੁੰਜ ਮੰਦਿਰ, ਹੈਮਿਲਟਨ, ਕੈਨੇਡਾ ਵਿੱਚ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਜ਼ਿਕਰਯੋਗ ਹੈ ਕਿ ਭਾਰਤੀ ਸਮੇਂ ਅਨੁਸਾਰ ਇਹ ਕੈਨੇਡਾ ਦੇ ਵਿੱਚ ਇੱਕ ਦਿਨ ਪਹਿਲਾਂ ਮਨਾਇਆ ਜਾਂਦਾ ਹੈ। ਪਹਿਲਾਂ ਵੀ ਅਸੀਂ ਤੁਹਾਨੂੰ ਕੈਨੇਡਾ ਦੇ ਇਸੇ ਮੰਦਿਰ ਦੇ ਵਿੱਚ ਜਨਮ ਅਸ਼ਟਮੀ ਦੇ ਤਿਉਹਾਰ ਬਾਰੇ ਵੀਡੀਓ ਦਿਖਾਈ ਸੀ ਤੇ ਹੁਣ ਵੀ ਤੁਹਾਨੂੰ ਪੰਜਾਬੀ ਜੋੜੇ ਨੇ ਕਿਵੇਂ ਕੈਨੇਡਾ ਦੇ ਵਿੱਚ ਕਰਵਾਚੋਥ ਮਨਾਇਆ, ਉਸ ਦੇ ਵੀ ਰੂਬਰੂ ਕਰਾਉਣ ਜਾ ਰਹੇ ਹਾਂ। ਤੁਸੀਂ ਦੇਖ ਰਹੇ ਹੋ all to news ਦੀ ਇਹ ਵਿਸ਼ੇਸ਼ ਰਿਪੋਰਟ।
ਪਾਏ ਨਾ ਮਨਾਏ ਨਾ ਜਗਾਏ ਨਾ ਪਿਆਰੇ ਵੀਰਾ ਚੰਦ ਚੜੇ ਤੇ ਪਾਣੀ ਪੀਣਾ।
ਰੋਟੜਾ ਸੁੱਤੜਾ ਲੈ ਭੈਣ ਲੈ ਵੀਰਾ ਕੁੜੀਏ
ਕਰਵੜਾ ਸਰਵ ਸੁਹਾਗਨ ਕਰਵੜਾ
ਕਰਵੜਾ ਵਟਾਇਆ
ਗੋਵਿੰਦਾ ਜੋੜੀ ਪਾਇਆ।
ਗੋਵਿੰਦੇ ਦੀਏ
ਮਾਏ
ਕਰਤੀ ਨਾ
ਤੇਰੀ ਨਾ ਫੇਰੇ ਨਾ ਪਾਏ ਨਾ ਪਾਏ ਨਾ ਮਨਾਏ ਨਾ ਜਗਾਏ ਨਾ ਵੀਰਾ ਪਾਏ ਨਾ ਮਨਾਏ ਨਾ ਜਗਾਏ ਨਾ ਪਿਆਰੇ ਵੀਰਾ ਚੰਦ ਚੜੇ ਤੇ ਪਾਣੀ ਪੀਣਾ।
ਝੂਮ ਜਰਗੜਾ ਆਟ ਵੈਰ ਸੋਈ ਚ ਧਾਗਾ ਰੋਟੜਾ ਸੁੱਤੜਾ ਭੈਣ ਪਿਆਰੀ ਰੋਟੜਾ ਸੁੱਤੜਾ ਭੈਣ ਲੈ ਵੀਰਾ ਕੁੜੀਏ
ਕਰਵੜਾ ਸਰਵ ਸੁਹਾਗਨ ਕਰਵੜਾ
ਕਰਵੜਾ ਵਟਾਇਆ
ਗੋਵਿੰਦਾ ਜੋੜੀ ਪਾਇਆ।
ਗੋਵਿੰਦੇ ਦੀਏ
ਮਾਏ
ਕਰਤੀ ਨਾ
ਤੇਰੀ ਨਾ ਫੇਰੇ ਨਾ ਪਾਏ ਨਾ
ਝੂਮ ਜਰਗੜਾ ਆਟ ਵੈਰ ਸੋਈ ਚ ਧਾਗਾ
ਪਾਏ ਨਾ ਮਨਾਏ ਨਾ ਜਗਾਏ ਨਾ ਵੀਰਾ ਚੰਦ ਚੜੇ ਪਾਏ ਨਾ ਮਨਾਏ ਨਾ ਜਗਾਏ ਨਾ ਪਿਆਰੇ ਵੀਰਾ ਚੰਦ ਚੜੇ ਤੇ ਪਾਣੀ ਪੀਣਾ।
ਰੋਟੜਾ ਸੁੱਤੜਾ ਭੈਣ ਪਿਆਰੀ ਰੋਟੜਾ ਸੁੱਤੜਾ ਭੈਣ ਲੈ ਵੀਰਾ ਕੁੜੀਏ
ਕਰਵੜਾ ਸਰਵ ਸੁਹਾਗਨ ਕਰਵੜਾ
ਵੜਾ ਵਟਾਇਆ,
ਗੋਵਿੰਦਾ ਜੋੜੀ ਪਾਇਆ।
ਗੋਵਿੰਦੇ ਦੀ।